ਅੱਜ ਅਸੀਂ ਖੜੇ ਹਾਂ ਜ਼ਿਲ੍ਹਾ Hoshiarpur ਦੇ ਟਾਂਡਾ ਉੜਮੁੜ ਰੇਲਵੇ ਸਟੇਸ਼ਨ ਦੇ ਉੱਪਰ, ਜਿੱਥੇ ਬੀਤੀ ਰਾਤ ਇੱਕ ਟ੍ਰੇਨ ਜਿਹੜੀ ਆ ਹਰਿਦੁਆਰ ਤੋਂ ਚੱਲ ਕੇ ਜੰਮੂ ਤਵੀ ਨੂੰ ਜਾਣ ਵਾਲੀ ਹੇਮਕੁੰਟ, ਜਿਹੜੀ ਕਰੀਬ ਰਾਤ 2 ਵਜੇ ਇੱਥੇ ਟਾਂਡਾ ਰੇਲਵੇ ਸਟੇਸ਼ਨ ਤੋਂ ਕੁਝ ਦੂਰੀ ਤੇ ਪਹੁੰਚਦੀ ਹੈ ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਡਰਾਈਵਰ ਦੇਖਦਾ ਹੈ ਕਿ ਕਾਂਟਾ ਨਹੀਂ ਬਦਲਿਆ ਗਿਆ ਤੇ ਗੱਡੀ ਦੀ ਜਿਹੜੀ ਆ ਉਹ ਬ੍ਰੇਕ ਲਗਾ ਲੈਂਦਾ ਤੇ ਬ੍ਰੇਕ ਲਗਾ ਕੇ ਜਦੋਂ ਲਾਈਨ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਲਾਈਨ ਦੇ ਉੱਪਰ ਕੀ ਦੇਖਿਆ ਜਾਂਦਾ, ਕਾਂਟਾ ਬਦਲਣ ਵਾਲੇ ਦੇ ਵਿੱਚ ਜਿਹੜਾ ਇੱਕ ਹੈਗਾ ਲੋਹੇ ਦੀ ਰਾਡ ਫਸਾਈ ਹੁੰਦੀ ਹੈ ਤੇ ਦੂਰ ਤੱਕ ਜਿਹੜੇ ਪੱਥਰ ਹੈਗੇ ਆ ਰੇਲਵੇ ਲਾਈਨ ਦੇ ਉੱਤੇ ਟਿਕਾਏ ਹੁੰਦੇ ਕਿ ਰੇਲ ਜਿਹੜੀ ਹੈ ਇਹ ਕਿਸੇ ਤਰ੍ਹਾਂ ਹਾਦਸਾ ਹੋ ਸਕੇ। ਪਰ ਇਸ ਹਾਦਸੇ ਨੂੰ ਡਰਾਈਵਰ ਦੀ ਸੂਝ-ਬੂਝ ਦੇ ਨਾਲ ਜਿਹੜਾ ਰੋਕਿਆ ਗਿਆ ਹੈ ਔਰ ਵੱਡੀਆਂ ਕੀਮਤੀ ਜਾਨਾਂ ਜਿਹੜੀਆਂ ਹੈਗੀਆਂ, ਕਿਉਂਕਿ ਜੰਮੂ ਤੋਂ ਵੀ ਜਾਣ ਵਾਲੀ ਇਹ ਟ੍ਰੇਨ ਜਿਹੜੀ ਹੈ ਇਹਦੇ ਵਿੱਚ ਸੈਂਕੜੇ ਲੋਕ ਜਿਹੜੇ ਹੈਗੇ ਬੈਠੇ ਸੀ, ਸੈਂਕੜੇ ਪੈਸੇਂਜਰ ਜਿਹੜੇ ਆ ਜੰਮੂ ਕਸ਼ਮੀਰ ਜਾਣ ਵਾਲੇ ਸੀ, ਕੁਝ ਵੈਸ਼ਨੋ ਦੇਵੀ ਦੀ ਯਾਤਰਾ ਕਰਨ ਵਾਲੇ ਸੀ ਤੇ ਕੁਝ ਕਸ਼ਮੀਰ ਦੀ ਯਾਤਰਾ ਕਰਨ ਵਾਲੇ ਸੀ। ਉਹ ਹਾਦਸਾ ਜਿਹੜਾ ਹੈਗਾ ਇਹ ਰੱਬ ਵੱਲੋਂ ਟਾਲਿਆ ਗਿਆ ਤੇ ਇਹ ਹਾਦਸਾ ਟਾਲਣ ਦੇ ਵਿੱਚ ਜਿਹੜੇ ਗੱਡੀ ਦੇ ਡਰਾਈਵਰ ਹੈਗੇ ਉਹਨਾਂ ਦੀ ਇੱਕ ਵੱਡੀ ਸੂਝ-ਬੂਝ ਹੈ ਤੇ ਸਾਨੂੰ ਵੀ ਉਹਨਾਂ ਦਾ ਇਹ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਵੱਡਾ ਹਾਦਸਾ ਹੋਣੋਂ ਰੋਕਿਆ ਗਿਆ। ਕੈਮਰਾਮੈਨ ਲਕਸ਼ਮੀ ਬੰਟੀ ਦੇ ਨਾਲ ਤਰਸੇਮ ਪੱਪੂ, PTC news, Hoshiarpur.